ਸਰ ਸਤਿ ਸ੍ਰੀ ਅਕਾਲ ਕਰ ਦੋ, ਇੱਧਰ ਕਰ ਸਤਿ ਸ੍ਰੀ ਅਕਾਲ। ਓਏ ਆ ਦੇ, ਸਤਿ ਸ੍ਰੀ ਅਕਾਲ ਕਰ ਦੇ, ਸਤਿ ਸ੍ਰੀ ਅਕਾਲ ਕਰ ਦੇ। ਮਾਘੀ ਵਾਲਾ ਦਿਨ। ਉਹ ਸ਼ਾਲ ਦੇ ਦੇ ਮੰਮਾ ਨੂੰ, ਆਹ ਦੇ ਪਿਆ ਕੁਰਸੀ ਤੇ, ਆਹ ਦੇ ਪਿਆ, ਉਹ ਚੱਕ ਕੇ ਮੰਮਾ ਨੂੰ ਦੇ ਕੇ ਆ। ਆਇਆ ਆ ਲੈ, ਦੇ ਦੇਵਾਂ ਤੈਨੂੰ, ਆ ਲੈ, ਆ ਮੰਮਾ ਨੂੰ ਦੇ ਆ। ਮੰਮਾ ਲੈ, ਮੰਮਾ ਦੇ ਆ, ਲੈ ਦੇ ਆ ਮੰਮਾ ਨੂੰ, ਨਾਲੇ ਬਾਹਰ ਚਲ ਜਾ, ਬਾਹਰ ਚਲ ਜਾ, ਨਾਲੇ ਮੰਮਾ ਦੇ ਆ। ਦੋ ਵਾਰ ਤਾਂ ਘੁਮਾਤੀ ਆ। ਜਾ ਮੰਮਾ ਦੇ ਆ, ਮੰਮਾ ਬਾਹਰ ਚਲ ਗਈ, ਜਾ ਦੇ ਆ, ਨਾਲੇ ਦੇ ਆ, ਦੇ ਆ, ਜਾ ਨਾਲੇ ਬਾਹਰ ਚਲ ਜਾ, ਉਹਦੇ ਬਾਹਰ ਗਈ ਮੰਮਾ, ਜਾ ਭੱਜ ਜਾ, ਜਾ ਦੌੜ ਕੇ ਚਲ ਜਾ, ਦੌੜ ਕੇ ਚਲ ਜਾ, ਦੌੜ ਕੇ, ਭੱਜ ਕੇ, ਭੱਜ ਕੇ ਚਲ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ। ਟਾਈਮ ਹੋ ਗਿਆ ਆ ਜੀ 1:15 ਤੇ ਅਸੀਂ ਤਿਆਰ ਹੋ ਗਏ ਸੀਗੇ ਤੇ ਅੱਜ ਹੈਗੀ ਆ ਮਾਘੀ ਤੇ ਮਾਘੀ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਚੱਲੇ ਸੀਗੇ ਬੱਲਾਂ ਨੂੰ ਮੱਥਾ ਟੇਕਣ, ਅਸੀਂ ਕਿਹਾ ਚਲੋ ਜਾ ਆਉਂਦੇ ਹਾਂ। ਤੇ ਤੇ ਸਮਰ ਦੇ ਪਾਪਾ ਵੀ ਘਰ ਹੀ ਸੀਗੇ, ਇਸ ਕਰਕੇ ਫਿਰ ਮੈਂ ਕਿਹਾ ਚੱਲ ਜਾ ਆਉਂਦੇ ਹਾਂ। ਕਦੋਂ ਦਾ ਹੀ ਕਹਿੰਦੇ ਸੀਗੇ ਜਾਣਾ ਜਾਣਾ, ਤੇ ਮੌਕਾ ਹੀ ਨਹੀਂ ਮਿਲਦਾ ਸੀਗਾ, ਤੇ ਹੁਣ ਅਸੀਂ ਚੱਲੇ ਹਾਂ। ਤੇ ਸਾਰੇ ਜਣੇ ਤਿਆਰ ਹੋ ਗਏ, ਸਮਰ ਦੇ ਬਸ ਕੋਟ ਜਿਹਾ ਰਹਿ ਗਿਆ ਪਾਉਣ ਵਾਲਾ। ਸਮਰ ਦੇ ਪਾਪਾ ਵੀ ਤਿਆਰ ਹੋ ਗਏ ਤੇ ਖਲਾਰਾ ਬਹੁਤ ਜ਼ਿਆਦਾ ਪੈ ਗਿਆ ਅੰਦਰ, ਤੇ ਇਹ ਹੁਣ ਮੈਂ ਆ ਕੇ ਚੱਕੂੰਗੀ ਕਿਉਂਕਿ ਫਿਰ ਲੇਟ ਹੋ ਗਏ ਆ, ਟਾਈਮ ਕਾਫੀ ਹੋ ਗਿਆ ਇਸ ਕਰਕੇ। ਤੇ ਸਮਰ ਦਾ ਦੁੱਧ ਵਗੈਰਾ ਮੈਂ ਸਾਰਾ ਰੱਖ ਲਿਆ ਆ, ਟਿਸ਼ੂ ਰੱਖ ਲਵਾਂ ਇਹਦੇ, ਟਿਸ਼ੂ ਇਹਦੇ ਫਿਰ ਬਾਅਦ ਵੇਲੇ ਨਾ ਉੱਪਰ ਕੁਛ ਡੋਲ ਡੋਲ ਲੈਂਦਾ ਆ ਜਾਂ ਉੱਦਾਂ। ਤੇ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਉੱਥੇ ਜਾ ਕੇ ਦੇਖਦੇ ਆ, ਤੁਹਾਨੂੰ ਥੋੜ੍ਹਾ ਬਹੁਤਾ ਦਿਖਾਵਾਂਗੇ ਤੇ ਤੁਸੀਂ ਕੋਸ਼ਿਸ਼ ਕਰਾਂਗੇ ਵੀਡੀਓ ਬਣਾਉਣ ਦੀ, ਨਹੀਂ ਤਾਂ ਫਿਰ ਆ ਕੇ ਬਣਾਵਾਂਗੇ।
ਸਤਿਗੁਰਾਂ ਦਾ ਉਪਦੇਸ਼ ਨਾਮ ਬਾਣੀ ਦੇ ਨਾਲ
ਤੁਰੀ ਚੱਲ ਤੂੰ।
ਤੁਰੀ ਜਾਵਾਂ।
ਜੁੜਨਾ। ਆਓ ਸਮੁੱਚੀਆਂ ਸੰਗਤਾਂ ਪਾਵਨ ਅੰਮ੍ਰਿਤ ਬਾਣੀ ਦੇ ਉਪਦੇਸ਼ ਨੂੰ ਹਿਰਦੇ ਦੇ ਵਿੱਚ ਵਸਾ ਕਰਕੇ ਆਪਣੇ ਜੀਵਨ ਦਾ ਲਾਹਾ ਲਈਏ ਜੀ। ਅੱਜ ਦੇ ਸਮਾਗਮ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਨਾਮ ਦਾਨ ਇਸ਼ਨਾਨ ਦੇ ਨਾਲ ਜੋੜ ਕਰਕੇ ਸਾਡੇ ਮਾਨਵ ਦੇਹ ਦਾ ਕਲਿਆਣ ਹੋ ਸਕੇ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਸਤਿਗੁਰੂ ਪਿੱਪਲ ਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਵਰਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਕੀ ਜੈ।
ਚੁੱਪ ਕਰ ਜਾ।
ਕਿੱਡੀ ਲੈਣ
ਤੁਹਾਡੀ ਆ ਖਾਲੀ।
ਜਿੱਡਾ ਮਰਜ਼ੀ ਵੱਡਾ ਕੋਈ ਵਿਅਕਤੀ ਸੁਣ ਲਓ, ਜਿੱਡਾ ਮਰਜ਼ੀ ਵੱਡਾ ਕੋਈ ਸੌਂਗ ਸੁਣ ਲਓ, ਲੇਕਿਨ ਜਦੋਂ ਗੁਰਬਾਣੀ ਸਾਡੇ ਕੰਨਾਂ ਦੇ ਵਿੱਚ ਪੈਂਦੀ ਆ, ਜਿਹੜਾ ਮਨ
ਹਾਂ,
ਹੈਂ?
ਹਾਂਜੀ, ਮੱਥਾ ਟੇਕ ਲਿਆ ਜੀ ਅਸੀਂ ਤੇ ਹੁਣ ਲੰਗਰ ਵੱਲ ਨੂੰ ਚੱਲੇ ਆ ਲੰਗਰ ਖਾਣ। ਸਮਰ ਵੀ ਜੈ ਕਰਦਾ ਆ। ਲੈਣੀ ਆ ਇਹ?
ਇਹ ਨਹੀਂ ਕਿੰਨੇ ਲੈਣਾ ਕੁਛ ਥੋੜਾ ਹੀ ਕਰਨੀ
ਰਹਿਣ ਦਾ, ਉੱਥੇ ਗਾਂਹ ਦੇਖ ਲਿਓ। ਫੁੱਟਬਾਲ ਨਹੀਂ ਲੈਣਾ ਇਹ
ਆਹ ਹੀ ਲੈ ਦੇ ਇਹਨੂੰ, ਆਹ ਲੈ ਦੇ,
ਹੈ? ਲੈ ਲਓ ਫੇਰ।
ਆਹ ਦੇਈ ਪੈਸੇ ਇੱਥੋਂ ਕੱਢ ਕੇ ਲੈ ਲਾ।
ਪੈਸੇ ਕਿੱਥੇ ਫੇਰ?
ਹੈ ਨੀ ਤੇਰੇ ਕੋਲ? 10 ਕੁ ਰੁਪਏ ਦਾ ਹੋਣਾ।
ਲੈ 20 ਰੁਪਏ ਦਾ।
ਚੱਲ ਲੈ ਲਾ 20 ਦਾ ਤਾਂ।
ਆ ਕਿੰਨੇ ਦਾ ਕਿੰਨਾ ਇਹ? ਨਹੀਂ ਲੈਣਾ, 20 ਵਾਲੇ ਲੈਣੇ ਨਾ।
ਲੱਕੜੀ ਵਾਲੇ ਲੈ ਲਾ। ਆਹੋ। ਹਾਂਜੀ ਪਾਪਾ ਜੀ, ਪਾਪਾ ਜੀ, ਕਾਕਾ ਕਿੱਥੇ ਆ?
ਚਲੋ ਇਹ ਛੋਟੇ ਆ ਨਾ।
ਇਹਨੇ ਪੀਣਾ ਵੀ ਨਹੀਂ, ਇਹਨੇ ਪਾਣੀ ਪੀਆ ਕਰਨਾ ਇਹ ਚ, ਪਰ
ਅੰਕਲ ਵੱਡੇ ਹੈ ਨੀ ਇੱਥੇ ਕੱਪ।
ਇਹੋ ਹੀ ਲੈ ਲਾ।
ਨਹੀਂ, ਆ ਕਿੰਨੇ ਦੀ ਆ?
ਓਹੋ, ਆਹ ਦੇ ਲਫਾਫੇ ਚ ਆ, ਮੇਰੇ ਕੋਲ ਹੀ ਆ।
ਹਾਂਜੀ, ਲਓ ਜੀ, ਟਾਈਮ 5:30 ਹੋ ਗਏ ਆ ਤੇ ਅਸੀਂ ਹੁਣੇ ਘਰ ਆਏ ਸੀਗੇ ਤੇ ਉੱਥੇ ਥੋੜ੍ਹੀਆਂ ਬਹੁਤੀਆਂ ਹੀ ਕਲਿੱਪਾਂ ਲਈਆਂ ਸੀਗੀਆਂ ਤੇ ਜ਼ਿਆਦਾ ਤਾਂ ਨਹੀਂ ਲਈਆਂ। ਰਸ਼ ਬਹੁਤ ਜ਼ਿਆਦਾ ਸੀ, ਫਿਰ ਡਰ ਲੱਗਦਾ ਰਹਿੰਦਾ ਕੋਈ ਫੋਨ ਨਾ ਖੋਹ ਕੇ ਲੈ ਜਾਵੇ, ਇਸ ਕਰਕੇ। ਤੇ ਸਮਰ ਆਉਂਦਾ ਹੀ ਲੱਗ ਪਿਆ, ਬਾਹਰ ਖੇਡਣ ਚੱਲ ਗਿਆ ਆ। ਤੇ ਹਜੇ ਹਨੇਰਾ ਤਾਂ ਇੰਨਾ ਨਹੀਂ ਹੋਇਆ ਹੈਗਾ, ਥੋੜ੍ਹਾ ਜਿਹਾ ਲੋ ਹੀ ਆ ਹਜੇ।
ਤੇ ਹੁਣ ਅਸੀਂ ਲੱਗੇ ਹਾਂ ਜੀ ਚਾਹ ਪੀਣ। ਮੰਮੀ ਨੇ ਰੱਖੀ ਹੋਈ ਸੀਗੀ ਚਾਹ ਤੇ ਉਹ ਪੀਣ ਲੱਗੇ ਆ। ਤੇ ਮੈਂ ਡਿੱਗੀ ਚ ਨਾਲੇ ਸਮਾਨ ਕੱਢ ਲਵਾਂ। ਫੋਟੋਆਂ ਲਾ ਲਈਆਂ ਮੋਰਿਓ। ਜਲੇਬੀਆਂ 50 ਕੁ ਰੁਪਏ ਦੀਆਂ ਲਿਆਂਦੀਆਂ ਇਹ। ਸਮਰ ਦੀ ਗੱਡੀ ਆ, ਇਹਦੇ ਚ ਉਹਦੇ ਕੱਪੜੇ ਸੀ, ਮੈਂ ਲੈ ਕੇ ਗਈ ਕੋਲ। ਆ ਡਿੱਗੀ ਚ ਰਹਿਣ ਦਾ ਦਸਤਾਨਾ ਜਿਹਾ। ਚਲੋ ਯੈਸ। ਤੇ ਆ ਯਾਰ ਏਦਾਂ ਕਾਹਤੇ ਸੁੱਟ ਦਿੱਤੀਆਂ ਆ? ਤੇ ਆਹ ਅਸੀਂ ਦੋ ਫੋਟੋਆਂ ਲਿਆਂਦੀਆਂ, 50 ਰੁਪਏ ਦੀਆਂ ਦੋ ਦਿੰਦੇ ਸੀਗੇ ਉਹ। ਤੇ ਫਿਰ ਆਪਾਂ ਲੈ ਲਈਆਂ ਇਹ, ਇੱਕ ਆਹ ਲਈ ਆਪਾਂ ਤੇ ਇੱਕ ਆਹ ਲਈ ਆ। ਇਹ ਹੁਣ ਲਗਾ ਦੂੰਗੇ ਸਮਰ ਦੇ ਪਾਪਾ। ਪਿੱਛੇ ਹੈਗਾ ਉੱਦਾਂ ਵੈਸੇ ਆਹ ਲਾਉਣ ਨੂੰ। ਇਹ ਲਿਆਂਦੀਆਂ ਸੀ ਦੋ ਫੋਟੋਆਂ, ਇੱਥੇ ਰੱਖ ਲੈਂਦੇ ਆ। ਮੈਂ ਸਾਰਾ ਸਮਾਨ ਚੱਕਣਾ ਆ ਤੇ ਆ ਕੱਪੜੇ ਲਾਹ ਕੇ ਮੰਮੀ ਨੇ ਰੱਖ ਦਿੱਤੇ ਆ। ਤੇ ਦਾਲ ਆਪਾਂ ਧਰ ਦੇਵਾਂਗੇ। ਆਹ ਸਮਰ ਨੇ ਗੱਡੀ ਲਿਆਂਦੀ ਆ ਵਾਲੀ, ਤੇ ਆਹ ਉੱਥੇ ਤੋੜੀ ਜਾਂਦਾ, ਲਾਈ ਖੋਲੀ ਜਾਂਦਾ ਸੀ ਇਹ ਵਿੱਚੋਂ ਇਹਦੇ, ਫਿਰ ਮੈਂ ਫੜ ਕੇ ਰੱਖ ਲਈ। ਤੇ ਇੱਕ ਆਹ ਕੰਨਾਂ 'ਚ ਫੇਰਨ ਵਾਲੇ ਲਿਆਂਦੇ, ਬਸ ਹੋਰ ਕੁਛ ਨਹੀਂ ਲਿਆਂਦਾ। ਚਲੋ ਸਮਰ ਦੇ ਪਾਪਾ ਤਾਂ ਬਹਿ ਗਏ ਰਜਾਈ 'ਚ, ਹੁਣ ਨਹੀਂ ਇਹਨੇ ਉੱਠਣਾ।
ਹੁਣ ਕੱਲ੍ਹ ਨੂੰ ਹੀ ਉੱਠਾਂਗੇ।
ਹਾਂ ਹਾਂਜੀ, ਲਓ ਜੀ, ਟਾਈਮ ਹੋ ਗਿਆ 6:30 ਤੇ ਦਾਲ ਧਰ ਦਿੱਤੀ ਆ ਇੱਧਰ ਤੇ ਭਾਂਡੇ ਵੀ ਧੋ ਲਏ ਆਪਾਂ। ਤੇ ਹੁਣ ਅਸੀਂ ਲੱਗੇ ਆ ਰੋਟੀ ਬਣਾਉਣ ਤੇ ਦਾਲ ਬਣੀ ਜਾਊਗੀ, ਬਾਅਦ ਚੋਂ ਤੜਕਾ ਲਾ ਲਾਂਗੇ। ਤੇ ਰੋਟੀ ਲੱਗੀ ਆ ਬਣਾਉਣ, ਸਮਾਨ ਸਾਰਾ ਰੱਖ ਲਿਆ ਆ। ਤੇ ਬਲਬ ਖਰਾਬ ਹੋ ਗਿਆ।
ਬਲਬ ਦੇ ਦਿਓ,
ਆਹੋ, ਬਲਬ ਪਤਾ ਨਹੀਂ ਚੱਲਿਆ ਨਹੀਂ, ਅਚਾਨਕ ਖਰਾਬ ਹੋ ਗਿਆ।
ਬਲਬ ਦੇ ਦਿਓ ਸਾਨੂੰ। ਇਹ ਲਿਆਓ, ਕਢਾਈਏ ਲਿਆਓ।
ਅੱਛਾ, ਕਢਾਈ ਦੇ।
ਹਾਂ, ਰੋਟੀ ਪੱਕਣੀ।
ਹਾਂ।
ਬੁੜੀਆਂ ਉਹਨਾਂ ਬੰਦੇ ਹੈ ਨਹੀਂ, ਬੰਦੇ ਹੈ ਨਹੀਂ, ਕੁੜੀਆਂ ਬੁੜੀਆਂ ਹੀ ਆ।
ਹੈ ਕੋਈ ਵੀ ਨਹੀਂ, ਇੱਕ ਵੀ ਨਹੀਂ ਬੰਦਾ।
ਨਹੀਂ ਠੀਕ ਆ।
ਹੂੰ।
ਕਹਿੰਦੀ ਵੀ ਜਿਹੜੇ ਬਹੁਤ ਕਾਹਲੀ ਆ ਹੁਣ ਤਦ ਹੀ ਕਹਿੰਦੇ ਆ ਵੀ ਸਾਡੀ ਵੀ ਵਾਰੀ ਲਾਓ, ਸਾਡੀ ਵੀ ਲਾਓ।
ਹੂੰ।
ਲਾਓ, ਮੈਂ ਕਿਹਾ ਜੇ ਨਾ ਕੋਈ ਲੱਗਾ ਤਾਂ ਜੇ ਵਾਰੀਆਂ ਇੱਥੇ ਪੈ ਗਈਆਂ। ਮੈਂ ਕਿਹਾ ਨਹੀਂ ਲੱਗੀ ਤਾਂ।
ਇਹਦੇ ਪਾਪਾ ਕਹਿੰਦੇ ਕੰਮ ਕੀਤਾ ਹੈ ਨਹੀਂ, ਕਹਿੰਦੇ ਬੰਦੇ ਇੱਦਾਂ ਹੀ ਬੈਠੇ ਰਹਿੰਦੇ। ਕਹਿੰਦੇ ਮੈਂ ਮਾੜਾ ਜਿਹਾ ਕੀਤਾ, ਜ਼ਿਆਦਾ ਹੀ ਕੀਤਾ ਉਹਨਾਂ ਨਾਲੋਂ।
ਆਹੋ।
ਕਹਿੰਦੇ ਇਹ ਬਹਿ ਗਏ, ਕਹਿੰਦੇ ਸਾਨੂੰ 15-20 ਮਿੰਟ ਹੋ ਗਏ ਸੀ ਬੈਠਿਆਂ ਨੂੰ।
ਆਹੋ, ਟਾਈਮ ਪਾਸ
ਹਾਂ।
ਇੰਨਾ ਵੀ ਨਹੀਂ।
ਹੂੰ।
ਪਰ ਹੈਗਾ ਤਾਂ ਜ਼ੋਰ ਦਾ ਹੀ ਆ ਇਹ ਮਿੱਟੀ ਇੰਨੀ ਇੰਨੀ ਪਤਲੀ ਰੰਬਿਆਂ ਰੁੰਬਿਆਂ ਨਾਲ। ਮੈਂ ਕਿਹਾ ਰੰਬਾ ਲਿਆਉਣਾ ਪੁੱਤ, ਰੰਬਾ ਨਹੀਂ ਸਹੀ ਹੈਗਾ ਆਪਣਾ, ਬਹੁਤ ਜ਼ੋਰ ਲੱਗਦਾ, ਤਿੱਖਾ ਨਹੀਂ ਹੈਗਾ ਇਹ।
ਹਾਂ। ਹੂੰ।
ਨਾਲੇ ਆ ਨਾ ਇੱਥੋਂ ਉਹ ਖੁੱਬਦਾ, ਆ ਦੂਆ ਲਿਆਉਣਾ ਹੈ।
ਲੱਕੜੀ ਵਾਲਾ
ਹਾਂ।
ਵੱਡਾ ਲਿਆਵੇ ਨਾ ਥੋੜਾ ਜਿਹਾ ਤਾਂ ਭੋਰਾ ਜਿਹਾ।
ਮੈਂ ਅੱਜ ਕਹਿਣ ਵੀ ਲੱਗੀ ਸੀ, ਮੈਂ ਕਿਹਾ ਤੁਹਾਨੂੰ ਫਿਰ ਕਿੱਥੇ ਲੱਭਣੀ ਆ ਉੱਥੇ।
ਹਾਂ, ਇੱਥੇ ਆਦਮਪੁਰ ਸਹੀ ਆ ਮੰਮੀ, ਆਦਮਪੁਰ ਗਏ ਆ ਲਿਆਵਾਂਗੇ। ਉਹ ਦਾਤੀਆਂ ਰੰਬਿਆਂ ਦੀ ਨਵੀਂ ਦੁਕਾਨਾਂ ਆ।
ਆਹੋ, ਉੱਥੇ ਹੀ ਮਿਲਣਾ।
ਖੁੰਝੇ ਜਿਹੇ ਤੇ ਜਿੱਥੇ ਦਾਤੀ ਲਿਆਂਦੀ ਨਾ।
ਹਮ, ਆਹੋ, ਲੰਮੇ ਜਿਹੇ ਜਿੱਦਾਂ ਨਾ।
ਇਹ ਆਪਣੀ ਕੜਿੱਕੀ ਲੈ ਆਂਦੀ।
ਹਮ।
ਬਾਹਰ ਚਲਾ।
ਉਧਰ ਚੂਹੀ ਘੁੰਮਦੀ ਆ।
ਥੱਲੇ ਥੱਲੇ।
ਇਹ ਤਾਂ ਹੁਣ ਕੜਿੱਕੀ ਕੜੁੱਕੀ ਛੱਡੋ, ਦਵਾਈ ਲਿਆ ਕੇ ਰੱਖੋ, ਦਵਾਈਆਂ ਨਾਲ ਅਸਰ ਹੁੰਦਾ ਇਹਨਾਂ ਨੂੰ।
ਆਹੋ, ਘਟ ਗਈਆਂ ਹੁਣ, ਹੈ ਨੀ ਇੱਕ ਅੱਧੀ ਉਧਰ ਹੀ ਆ ਉਹ ਚੁਕੰਦਰ ਜਿਹੀ ਆ, ਬਾਜ ਵੀ ਬਹੁਤ ਆਉਂਦੀ ਉਹਨਾਂ ਦੀ ਲੜਦੀਆਂ ਦੀ, ਦੋ ਲੱਗਦੇ ਆ।
ਹਮ।
ਦੋ ਆ ਮੈਨੂੰ ਲੱਗਦਾ। ਲੱਭਣੀਆਂ ਪੈਂਦੀਆਂ ਵਿੱਚੋਂ।
ਆਹੋ, ਸਮਝਦੇ
ਹਾਂ, ਜਿੱਦਾਂ ਕਈ ਫੇਰ ਐਵੇਂ ਜਿਹੀਆਂ ਹੁੰਦੀਆਂ ਨਾ, ਉਦਾਂ ਹੀ ਖਰਾਬ ਜਿਹੀਆਂ ਹੁੰਦੀਆਂ ਵਿੱਚੋਂ। ਫਿਰ ਫੋਟੋਆਂ ਅਸੀਂ ਪਹਿਲਾਂ ਪਿੱਛੇ ਉਹ ਜਿੱਦਾਂ ਉਹ ਡੇਰੇ ਦੇ ਕੋਲ ਹੀ ਸੀ ਦੁਕਾਨ, ਉੱਥੇ ਅਸੀਂ ਤਾਂ ਉਹ ਮਹਿੰਗੀਆਂ ਸੀਗੀਆਂ, ਸ਼ੀਸ਼ਿਆਂ ਵਾਲੀਆਂ ਸੀ ਜਿੱਦਾਂ ਵੱਡੇ ਵੱਡੀਆਂ, ਤੇ ਉਹ ਮਹਿੰਗੀਆਂ ਸੀ ਫੋਟੋਆਂ।
ਹਮ।
ਇੱਕ ਐਡੀ ਕੁ ਫੋਟੋ ਹੈ ਨਾ, ਸ਼ੀਸ਼ੇ ਸ਼ੂਸ਼ੇ ਲੱਗੇ ਉਹਨੂੰ ਐਨ, ਕਹਿੰਦਾ ਹਜ਼ਾਰ ਦੀ ਆ। ਫਿਰ ਮੈਂ ਕਿਹਾ ਐਡੀ ਕੀ ਕਰਨੀ ਅਸੀਂ ਹਨਾ, ਇੰਨੀ ਮਹਿੰਗੀ, ਫੇਰ ਲੈ ਲਾਂਗੇ ਕਿਤੇ ਗਾਹਾਂ ਹਨਾ, ਜਦੋਂ ਘਰ ਘੁਰ ਬਣਿਆ ਹੋਵੇ ਫੇਰ ਬੰਦਾ ਵਧੀਆ ਜਿਹੀ ਲਿਆ ਕੇ ਲਾ ਲਵੇ ਹਨਾ।
ਉਹਦੇ
ਤੇ ਫਿਰ ਅਸੀਂ ਉਹ ਗੱਤੇ ਜਿਹੇ ਵਾਲੀਆਂ ਸੀ ਮੂਹਰੇ, ਭਾਈ ਕਹਿੰਦਾ 30 ਰੁਪਏ ਦੀ ਆ ਉੱਦਾਂ ਇੱਕ, ਕਹਿੰਦਾ ਤੁਸੀਂ ਚੱਲ, ਅਸੀਂ ਦੋ ਚੱਕੀਆਂ ਸੀ ਜਿੱਦਾਂ, ਤੇ ਕਹਿੰਦਾ ਚੱਲ 50 ਦੀਆਂ ਦੋ ਲੈ ਲਓ। ਫਿਰ ਅਸੀਂ ਉਹ ਲੈ ਲਈਆਂ ਸੀਗੀਆਂ। ਇਹਦੇ ਪੈਂਟ ਲਾ ਦੋ ਵਿਚਾਰੇ ਦੀ, ਲਾ ਉਹਦੇ ਲਾਸਟਿਕ ਜੀ ਟੈਟ ਜੀ ਆ।
ਮੈਂ ਕਿਹਾ ਸਮਰ ਕੀ ਲੈਣਾ? ਮੰਮਾ ਉਂਬੋ, ਮੰਮਾ ਉਂਬੋ। ਮੈਂ ਕਿਹਾ ਬੱਬੂ ਅਜੇ ਤਾਂ ਇਹ ਵੀ 50 ਰੁਪਏ 'ਚ ਵੀ, 20 ਰੁਪਏ 'ਚ ਵੀ ਮੰਨ ਜਾਂਦਾ ਜੇ ਗੱਡੀ ਗੁੱਡੀ ਮਿਲ ਜਾਵੇ। ਮੈਂ ਕਿਹਾ ਗਾਂਹ ਗਾਂਹ ਇਹਨੂੰ ਮੰਮੀ ਉਹ ਲੈਣਾ, ਮੰਮਾ ਉਹ ਲੈਣਾ। ਇੱਕ ਕੁੜੀ ਉੱਥੇ ਏਦਾਂ ਲੁਟੀ ਪਈ ਭਰਾਵੋ ਰੁੱਸ ਕੇ ਵੀ, ਉਹ ਕਹਿੰਦੇ ਰੁੱਸੀ ਉਹ ਆ ਬੁੜੀ। ਕਹਿੰਦੀ ਉਹ ਪੁੱਛੇ, ਕਹਿੰਦੇ ਇਹ ਕਾਹਤੇ ਬੈਠੀ? ਕਹਿੰਦੀ ਰੁੱਸੀ ਉਹ ਆ ਉਹ। ਲੈ ਕਹਿੰਦੀ ਕੀ ਮੰਗਦੀ ਆ। ਏਦਾਂ ਕਰਦੇ ਆ ਨਿਆਣੇ। ਨਿੱਕੀ ਜਿਹੀ ਸੀ ਸਮਰ ਤਾਂ ਮਾੜੀ ਜਿਹੀ ਵੱਡੀ ਹੁੰਦੀ। ਕਹਿੰਦੀ ਥੱਲੇ ਭਰਾਵੋ ਬੈਠੀ ਥੱਲਾ ਲਾ ਕੇ ਰੁੱਸ ਕੇ।
ਪੁੱਤ ਪੈਂਟ ਲਾਹ ਦੇ ਉਹਦੀ।